ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਆਪਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਆਪਾਂ ਸ਼ਬਦ ਸਿੱਖਾਂਗੇ Deen Duni Da Patshah, ਪਾਤਸ਼ਾਹਾਂ ਪਾਤਸ਼ਾਹ ਅਡੋਲਾ। ਬੇਨਤੀ ਹੈ ਕਿ ਇਹ ਜਿਹੜਾ ਸਕੇਲ ਹੈ ਬੀਬੀਆਂ ਅਤੇ ਭੈਣਾਂ ਬੱਚਿਆਂ ਵਾਸਤੇ ਹੈ। ਚੌਥਾ ਕਾਲਾ, ਇੱਥੋਂ ਮੈਂ ਆਪ ਜੀ ਨੂੰ ਗਾਇਨ ਕਰਨਾ ਦੱਸਾਂਗਾ। ਰਾਗ ਭੈਰਵੀ ਤੇ ਆਧਾਰ ਤੇ ਰੀਤ ਹੈ, ਜਿਹਦੇ ਵਿੱਚ ਸੁਰ ਲੱਗਣਗੇ ਰੇ ਕੋਮਲ, ਗਾ ਕੋਮਲ, ਮਾ ਪਾ, ਧਾ ਕੋਮਲ ਅਤੇ ਨੀ ਉੱਪਰਲਾ ਸਾ, ਉੱਪਰਲਾ ਰੇ ਵੀ ਇੱਕ ਵਾਰ ਲੱਗੇਗਾ ਅੰਤਰੇ ਵਿੱਚ। ਸੋ ਮਾਤਾਵਾਂ, ਭੈਣਾਂ, ਬੀਬੀਆਂ ਤੇ ਬੱਚਿਆਂ ਨੂੰ ਬੇਨਤੀ ਹੈ ਆਪ ਜੀ ਨੇ ਧਿਆਨ ਨਾਲ ਇਸ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਣਾ। ਆਓ ਸਾਰੇ ਵੀਰਾਂ ਵਾਸਤੇ ਜਿਹੜੀ ਵੀਡੀਓ ਹੈ ਉਹ ਮੈਂ ਪਹਿਲਾਂ ਇਸ ਤੋਂ ਪਹਿਲਾਂ ਵੀਡੀਓ ਵਿੱਚ ਇਹ ਸ਼ਬਦ ਪਾ ਦਿੱਤਾ ਹੋਇਆ, ਵੀਰ ਉੱਥੋਂ ਦੇਖ ਕੇ ਸਿੱਖ ਲੈਣ ਅਤੇ ਭੈਣਾਂ ਬੱਚੇ ਇਸ ਵੀਡੀਓ ਵਿੱਚ ਸਿੱਖ ਲੈਣ ਜੀ। ਆਓ ਸਾਰੇ ਸ਼ੁਰੂ ਕਰਦੇ ਹਾਂ ਤਾਲ ਕਹਿਰਵਾਂ ਵਿੱਚ। Deen Duni Da Patshah ਪਾਤਸ਼ਾਹ, Deen Duni Da Patshah ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ। Deen Duni Da Patshah ਪਾਤਸ਼ਾਹ, Deen Duni Da Patshah. ਦਸਤਗੀਰ ਹੋਏ ਪੰਜ ਪੀਰ, ਹਰ ਗੁਰ ਹਰ ਗੋਬਿੰਦ ਅਤੋਲਾ। ਦਸਤਗੀਰ ਹੋਏ ਪੰਜ ਪੀਰ, ਹਰ ਗੁਰ ਹਰ ਗੋਬਿੰਦ ਅਤੋਲਾ, ਹਰ ਗੁਰ ਹਰ ਗੋਬਿੰਦ ਅਤੋਲਾ, ਹਰ ਗੁਰ ਹਰ ਗੋਬਿੰਦ ਅਤੋਲਾ। Deen Duni Da ਪਾਤਸ਼ਾਹ ਪਾਤਸ਼ਾਹ Deen Duni Da Patshah ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ, Deen Duni Da Patshah ਪਾਤਸ਼ਾਹ Deen Duni Da Patshah Deen Duni Da Patshah। ਸੋ ਬੀਬੀਆਂ ਭੈਣਾਂ ਇਸ ਦੇਖ ਲੈਣ ਮੈਂ ਕਿਸ ਤਰ੍ਹਾਂ ਇਸ ਸ਼ਬਦ ਨੂੰ ਗਾਇਨ ਕੀਤਾ ਹੈ ਜੀ। ਧਿਆਨ ਨਾਲ ਆਪ ਜੀ ਨੇ ਦੇਖ ਲੈਣਾ, ਬੱਚੇ ਵੀ ਦੇਖ ਲੈਣ। ਆਪ ਜੀ ਦਾ ਸਕੇਲ ਜਿਹੜਾ ਚੌਥਾ ਕਾਲਾ ਹੈ, ਉਹਨਾਂ ਨੇ ਸ਼ੁਰੂ ਕਰਨਾ ਇਸ ਤਰ੍ਹਾਂ, ਗਾ ਤੋਂ ਸ਼ੁਰੂ ਕਰਨਾ ਹੈ, ਕੋਮਲ ਤੋਂ। Deen Duni Da Patshah, ਸਰਗਮ ਹੈ ਗਾ ਗਾ ਰੇ ਸਾ ਸਾ ਨੀ ਧਾ ਨੀ ਨੀ ਸਾ। ਫਿਰ ਦੇਖੋ, Deen Duni Da Patshah, ਗਾ ਗਾ ਰੇ ਸਾ ਸਾ ਨੀ ਧਾ ਧਾ ਨੀ ਨੀ ਸਾ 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 ਸਾ। ਅੱਗੇ ਹੈ ਪਾਤਸ਼ਾਹ ਪਾਤਸ਼ਾਹ ਅਡੋਲਾ, ਉਹ ਇੱਥੋਂ ਸ਼ੁਰੂ ਕਰਨਾ ਹੈ। ਪਾਤਸ਼ਾਹ ਪਾਤਸ਼ਾਹ ਅਡੋਲਾ, ਮਾ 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 ਨੀ ਪਾ ਨੀ ਪਾ ਮਾ ਰੇ ਗਾ ਰੇ ਸਾ। ਪਾਤਸ਼ਾਹ ਪਾਤਸ਼ਾਹ ਅਡੋਲਾ, Deen Duni Da Patshah ਪਾਤਸ਼ਾਹ Deen Duni Da Patshah। ਅੱਗੇ ਅੰਤਰਾ ਹੈ, ਦਸਤਗੀਰ ਹੋਏ ਪੰਜ ਪੀਰ। ਸਰਗਮ ਹੈ ਸਾ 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 ਨੀ ਧਾ ਧਾ ਰੇ ਸਾ ਰੇ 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 ਰੇ। ਦਸਤਗੀਰ ਹੋਏ ਪੰਜ ਪੀਰ। ਫਿਰ ਅੱਗੇ ਇੱਥੋਂ ਹੀ ਸ਼ੁਰੂ ਕਰਨਾ ਹੈ। ਹਰ ਗੁਰ ਹਰ ਗੋਬਿੰਦ ਅਤੋਲਾ, ਰੇ ਸਾ ਰੇ ਰੇ ਸਾ ਨੀ ਧਾ ਨੀ ਰੇ ਸਾ ਸਾ। ਹਰ ਗੁਰ ਹਰ ਗੋਬਿੰਦ ਅਤੋਲਾ। ਅੱਗੇ ਇੱਥੋਂ ਆ ਜਾਣਾ ਪਾ ਤੋਂ। ਹਰ ਗੁਰ ਹਰ ਗੋਬਿੰਦ ਅਤੋਲਾ। ਪਾ ਧਾ ਮ ਪ ਗਾ ਗਾ ਪ ਮ ਮ ਮ ਸਾ ਰੇ ਗਾ ਰੇ ਰੇ ਸਾ ਸਾ ਸਾ। ਹਰ ਗੁਰ ਹਰ ਗੋਬਿੰਦ ਅਤੋਲਾ। ਫਿਰ ਆ ਜਾਣਾ Deen Duni Da Patshah, ਉਦਾਂ ਹੀ ਆ ਜਾਣੀ ਅਸਥਾਈ। ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਜਿਹੜੇ ਨੇ ਲਗਾ ਲੈਣੇ ਨੇ। ਸਾਰੇ ਅੰਤਰੇ ਆਪ ਜੀ ਨੇ ਇਕੱਲਾ ਇਕੱਲਾ ਕਰਕੇ ਇੱਕ ਇੱਕ ਲਾਈਨ ਦਾ ਅੰਤਰਾ ਇਹ ਆਏਗਾ। ਜੇ ਫਿਰ ਵੀ ਕਿਸੇ ਨੂੰ ਸਿੱਖਣ ਵਿੱਚ ਕੋਈ ਸਮੱਸਿਆ ਆਈ ਹੋਵੇ ਤਾਂ ਆਪ ਜੀ ਨੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਆਪ ਜੀ ਨੇ ਹੋਰ ਵੀ ਕੋਈ ਸ਼ਬਦ ਜਿਹੜਾ ਆਪ ਜੀ ਨੂੰ ਚੰਗਾ ਲੱਗਦਾ ਹੋਵੇ, ਆਪ ਜੀ ਨੇ ਸਿੱਖਣਾ, ਆਪ ਜੀ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਲਾਈਕ, ਸ਼ੇਅਰ ਤੇ ਕਮੈਂਟ ਦਾ ਬਟਨ ਜ਼ਰੂਰ ਦੱਬ ਦਿਆ ਕਰੋ, ਕਿਉਂਕਿ ਉਸ ਦੇ ਨਾਲ ਸਾਨੂੰ ਉਤਸ਼ਾਹ ਮਿਲਦਾ ਹੈ, ਉਸ ਦੇ ਨਾਲ ਸਾਨੂੰ ਹੋਰ ਤਾਕਤ ਮਿਲਦੀ ਹੈ ਕਿ ਸੁਣਨ ਵਾਲੇ ਜਿਹੜੀ ਸੰਗਤ ਹੈ ਉਹ ਇਸ ਵੀਡੀਓ ਨੂੰ ਪਸੰਦ ਕਰ ਰਹੀ ਹੈ। ਇਸ ਕਰਕੇ ਮੇਰੀ ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤਾਂ ਨੂੰ ਬੇਨਤੀ, ਕੀਰਤਨ ਨਾਲ ਜੁੜੀਏ। ਗੁਰੂ ਨਾਨਕ ਦਾ ਕੀਰਤਨ ਜਿਹੜਾ ਹਰ ਘਰ ਵਿੱਚ ਚੱਲੇ ਅਤੇ ਗੁਰਸ਼ਬਦ ਦਾ ਕੀਰਤਨ ਜਿਹੜਾ ਜਦੋਂ ਆਪਾਂ ਕਰਾਂਗੇ, ਫਿਰ ਗੁਰੂ ਸਾਹਿਬ ਸਾਡੇ ਤੇ ਹੋਰ ਖੁਸ਼ ਹੋ ਕੇ ਕਿਰਪਾ ਕਰਕੇ ਸਾਨੂੰ ਕੀਰਤਨ ਦੀ ਦਾਤ ਬਖਸ਼ਦੇ ਨੇ। ਆਪ ਸਭ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਆਪ ਜੀ ਨੂੰ ਜਲਦੀ ਮਿਲਾਂਗੇ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।